ਜਿਨ੍ਹਾਂ ਦੀ ਜ਼ਮੀਨ ਹੈ ਨੀ ਗੀ, ਜਿਹੜੇ ਦਿਹਾੜੀ ਕਰਕੇ ਖਾਂਦੇ ਆ, ਉਹਨਾਂ ਵਾਸਤੇ ਵੀ ਸਰਕਾਰ ਸੋਚ ਰਹੀ ਆ ਕਿੰਨਾ ਕੁ ਉਹਨਾਂ ਨੂੰ ਮੁਆਵਜ਼ਾ ਦੇਣਾ ਵਾ, ਕਿਹੜੇ ਹਿਸਾਬ ਨਾਲ ਦੇਣਾ ਵਾ। ਉਹ ਵੀ ਸੰਗਤ ਵੀ ਬਥੇਰਾ ਕੁਝ ਦੇਈ ਜਾਂਦੀ ਉਹਨਾਂ ਨੂੰ, ਤੇ ਅਸੀਂ ਵੀ ਰਲ ਮਿਲ ਕੇ ਆਪਾਂ ਸਾਰੇ ਜਣੇ ਉਹਨਾਂ ਦੀ ਵੀ ਮਦਦ ਕਰੀਏ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਹੜੀ ਬਾਈਟ ਦੇਣ ਲੱਗੇ ਆ, ਇਹ 1 ਤਰੀਕ ਨੂੰ ਸਮਾਨ ਲੈ ਕੇ ਜਾਣਾ। 1 ਤਰੀਕ ਨੂੰ 10 ਵਜੇ ਸ਼ਹਿਜ਼ਾਦਾ ਪੈਲਸ ਦੇ ਵਿੱਚੋਂ ਤੁਰਨਾ ਹੈ। ਸ਼ਹਿਜ਼ਾਦੇ ਪੈਲਸ ਦੇ ਵਿੱਚ ਸਾਰਿਆਂ ਨੇ ਇਕੱਠੇ ਹੋਣਾ 10 ਵਜੇ। ਜਿਹੜੇ ਵੀ ਆਪਣੇ ਸਰਪੰਚ ਆ, ਆਪਾਂ 225 ਸਰਪੰਚ ਬਣਾਏ ਆ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਬਣੇ ਆ, ਤੇ ਸਾਰਿਆਂ ਨੂੰ ਬੇਨਤੀ ਕੀਤੀ ਆ ਕਿ ਜਿੰਨੇ ਕੁ ਜੋਗਾ ਕੋਈ ਹੈਗਾ ਲੈ ਕੇ ਆਓ। ਆਪਾਂ ਵੀ ਜਿੰਨਾ ਜੋਗਾ ਆਪਾਂ ਪਾਵਾਂਗੇ, ਬਾਕੀ ਸਾਰੇ ਭਰਾਵਾਂ ਤੋਂ ਪਵਾਵਾਂਗੇ ਰਲ ਮਿਲ ਕੇ। ਮੈਂ ਕਹਦੇ ਮੈਂ ਇਕੱਲਾ ਨਹੀਂ, ਅਸੀਂ ਇਕੱਲੇ ਨਹੀਂ, ਅਸੀਂ ਜਨਤਾ ਦੇ ਸਹਿਯੋਗ ਦੇ ਨਾਲ ਸਮਾਨ ਇਕੱਠਾ ਕਰਕੇ ਪਹਿਲਾਂ ਵੀ ਦਿੱਤਾ। ਪਹਿਲਾਂ ਵੀ ਉਦੋਂ ਰੋਜ਼ ਦੀਆਂ 5-7 ਟਰਾਲੀਆਂ ਡੇਲੀ ਤੂੜੀ, ਚੋਕਰ, ਕੋਈ ਆ ਦੂਸਰਾ ਆਪਣੇ ਜਿਹੜਾ ਅਚਾਰ ਸੀਗਾ, ਜਾਂ ਚਾਹੇ ਆਟਾ, ਦਾਲ ਜਿਹੜੇ ਪੈਕਟ ਬਣਾਏ ਹੋਏ ਸੀ 25-25 ਕਿਲੋ ਦੇ, ਇਸ ਤਰ੍ਹਾਂ ਕਰਕੇ ਹਰ ਚੀਜ਼ ਪ੍ਰੋਵਾਈਡ ਕਰਾਈ ਆ। ਜਿਹੜੇ ਵੀ ਕਿਸੇ ਨੇ ਉੱਥੇ ਕਿਹਾ, ਕਿਸੇ ਨੂੰ ਦਵਾਈ ਚਾਹੀਦੀ ਆ ਜਾਂ ਕਿਸੇ ਨੂੰ ਕਿਸੇ ਪਸ਼ੂਆਂ ਵਾਸਤੇ ਵੀ ਚਾਹੀਦਾ ਕੁਛ ਸਮਾਨ, ਉਹ ਅਸੀਂ ਪਹੁੰਚਾਉਂਦੇ ਰਹੇ ਹਾਂ। ਜਿਨ੍ਹਾਂ ਦੀ ਜ਼ਮੀਨ ਹੈ ਨੀ ਗੀ, ਜਿਹੜੇ ਦਿਹਾੜੀ ਕਰਕੇ ਖਾਂਦੇ ਆ, ਉਹਨਾਂ ਵਾਸਤੇ ਵੀ ਸਰਕਾਰ ਸੋਚ ਰਹੀ ਆ ਕਿੰਨਾ ਕੁ ਉਹਨਾਂ ਨੂੰ ਮੁਆਵਜ਼ਾ ਦੇਣਾ ਵਾ, ਕਿਹੜੇ ਹਿਸਾਬ ਨਾਲ ਦੇਣਾ ਵਾ। ਉਹ ਵੀ ਸੰਗਤ ਵੀ ਬਥੇਰਾ ਕੁਝ ਦੇਈ ਜਾਂਦੀ ਉਹਨਾਂ ਨੂੰ, ਤੇ ਅਸੀਂ ਵੀ ਰਲ ਮਿਲ ਕੇ ਆਪਾਂ ਸਾਰੇ ਜਣੇ ਉਹਨਾਂ ਦੀ ਵੀ ਮਦਦ ਕਰੀਏ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਹੜੀ ਬਾਈਟ ਦੇਣ ਲੱਗੇ ਆ, ਇਹ 1 ਤਰੀਕ ਨੂੰ ਸਮਾਨ ਲੈ ਕੇ ਜਾਣਾ। 1 ਤਰੀਕ ਨੂੰ 10 ਵਜੇ ਸ਼ਹਿਜ਼ਾਦਾ ਪੈਲਸ ਦੇ ਵਿੱਚੋਂ ਤੁਰਨਾ ਹੈ। ਸ਼ਹਿਜ਼ਾਦੇ ਪੈਲਸ ਦੇ ਵਿੱਚ ਸਾਰਿਆਂ ਨੇ ਇਕੱਠੇ ਹੋਣਾ 10 ਵਜੇ। ਜਿਹੜੇ ਵੀ ਆਪਣੇ ਸਰਪੰਚ ਆ, ਆਪਾਂ 225 ਸਰਪੰਚ ਬਣਾਏ ਆ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਬਣੇ ਆ, ਤੇ ਸਾਰਿਆਂ ਨੂੰ ਬੇਨਤੀ ਕੀਤੀ ਆ ਕਿ ਜਿੰਨੇ ਕੁ ਜੋਗਾ ਕੋਈ ਹੈਗਾ ਲੈ ਕੇ ਆਓ। ਆਪਾਂ ਵੀ ਜਿੰਨਾ ਜੋਗਾ ਆਪਾਂ ਪਾਵਾਂਗੇ, ਬਾਕੀ ਸਾਰੇ ਭਰਾਵਾਂ ਤੋਂ ਪਵਾਵਾਂਗੇ ਰਲ ਮਿਲ ਕੇ। ਮੈਂ ਕਹਦੇ ਮੈਂ ਇਕੱਲਾ ਨਹੀਂ, ਅਸੀਂ ਇਕੱਲੇ ਨਹੀਂ, ਅਸੀਂ ਜਨਤਾ ਦੇ ਸਹਿਯੋਗ ਦੇ ਨਾਲ ਸਮਾਨ ਇਕੱਠਾ ਕਰਕੇ ਪਹਿਲਾਂ ਵੀ ਦਿੱਤਾ। ਪਹਿਲਾਂ ਵੀ ਉਦੋਂ ਰੋਜ਼ ਦੀਆਂ 5-7 ਟਰਾਲੀਆਂ ਡੇਲੀ ਤੂੜੀ, ਚੋਕਰ, ਕੋਈ ਆ ਦੂਸਰਾ ਆਪਣੇ ਜਿਹੜਾ ਅਚਾਰ ਸੀਗਾ ਜਾਂ ਚਾਹੇ ਆਟਾ, ਦਾਲ ਜਿਹੜੇ ਪੈਕਟ ਬਣਾਏ ਹੋਏ ਸੀ 25-25 ਕਿਲੋ ਦੇ, ਇਸ ਤਰ੍ਹਾਂ ਕਰਕੇ ਹਰ ਚੀਜ਼ ਪ੍ਰੋਵਾਈਡ ਕਰਾਈ ਆ। ਜਿਹੜੇ ਵੀ ਕਿਸੇ ਨੇ ਉੱਥੇ ਕਿਹਾ, ਕਿਸੇ ਨੂੰ ਦਵਾਈ ਚਾਹੀਦੀ ਆ ਜਾਂ ਕਿਸੇ ਨੂੰ ਕਿਸੇ ਪਸ਼ੂਆਂ ਵਾਸਤੇ ਵੀ ਚਾਹੀਦਾ ਕੁਛ ਸਮਾਨ, ਉਹ ਅਸੀਂ ਪਹੁੰਚਾਉਂਦੇ ਰਹੇ ਹਾਂ।